ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਸ਼ਤਾਬਦੀ ਦਾ ਕੇਂਦਰ ਬਿੰਦੂ ਰਿਹਾ ਸੁਲਤਾਨਪੁਰ ਲੋਧੀ 2019 ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਕਰਵਾਏ ਗਏ ਸਨ ਵੱਡੇ ਸਮਾਗਮ 550ਵੇਂ ਸ਼ਤਾਬਦੀ ਸਮਾਗਮ ਅਤੇ ਵਿਕਾਸ ਕਾਰਜ ਲਈ ਕਈ ਸੌ ਕਰੋੜ ਪ੍ਰਸ਼ਟਾਚਾਰ ਦੇ ਵਿਰੋਧੀ ਲਗਾਰੇ ਨੇ ਰੋ ਰਾਣਾ ਇੰਦਰਪ੍ਰਤਾਪ ਲੜਨਗੇ ਸੁਲਤਾਨਪੁਰ ਲੋਧੀ ਤੋਂ ਛੋਣਾ ਕੈਬਨਿਟ ਮੰਤਰੀ ਦਾ ਟੈਂਟ ਪੁੱਟ ਕੀਤੀ ਗੁੰਡਾਗਰਦੀ ਹੁਣ ਸੀਮਾ ਦੇ ਸਾਥੀ ਛੱਡ ਰਹੇ ਨੇ ਸਾਥ ਨਫਤੇ ਜੀਮਾ ਨੇ 5 ਸਾਲਾਂ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਸਭ ਬਰੋਪਾਤੇ ਖੁੱਲਕੇ ਬੋਲੇ ਨੇ ਨਫਤੇ ਜੀਮਾ ਅਤੇ ਵਿਰੋਧੀਆਂ ਸਣੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਵੀ ਜੰਮ ਕੇ ਕੱਢਿਆ ਗੁੱਸਾ ਇਹ ਜਿਹੜਾ ਇੰਨਾ ਹੰਕਾਰ ਮੈਂ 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 ਪੰਜ ਹਲਕੇ ਮੈਂ 10 ਹਲਕੇ ਮੁੱਛਾਂ ਚੱਕੀ ਫਿਰਦਾ ਤੂੰ ਠੀਕਾ ਲਿਆ ਇਹ ਤੇ ਹੰਕਾਰ ਜਿਹੜਾ ਇਹ ਤੇ ਰੱਬ ਮਾਰਦਾ ਹੰਕਾਰੀ ਨੇ ਇਹਦਾ ਹੰਕਾਰ ਜਿਹੜਾ ਵੱਡਿਆਂ ਵੱਡਿਆਂ ਦਾ ਟੁੱਟ ਜਾਂਦਾ ਇਹ ਤੇ ਚੀਜ਼ ਹੀ ਕੁਛ ਨਹੀਂ ਦੂਜੀ ਪਾਰਟੀ ਦੇ ਵਿਰੋਧ ਦੇ ਇਲਾਵਾ ਜਿਹੜਾ ਵਾ ਆਪਣੀ ਹੀ ਪਾਰਟੀ ਤੁਹਾਡਾ ਇੱਕ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ ਇਹ ਤੇ ਜਦੋਂ ਜਦੋਂ ਇਲੈਕਸ਼ਨ ਆਈ ਹੈ ਜਦੋਂ ਜਦੋਂ ਮੈਂ ਇਲੈਕਸ਼ਨ ਲੜੀ ਆ ਉਦੋਂ ਹੀ ਜਿਹੜੇ ਕਾਰਪੋਰੇਟ ਘਰਾਣਿਆਂ ਕੋਸ਼ਿਸ਼ ਕਰਦੇ ਰਹਿ ਵੀ ਅਸੀਂ ਇੱਕ ਆਮ ਬੰਦੇ ਨੂੰ ਜਿਹੜਾ ਕਰੀਅਰ ਆਪਣਾ ਹੁੰਦੀ ਏ ਵੈਸੇ ਤੇ ਜਿੱਦਾਂ ਉਹਨਾਂ ਨੇ ਕਿਹਾ ਸੀ ਡਿਪਟੀ ਸੀਐਮ ਸਾਹਿਬ ਨੇ ਵੀ ਜਿਹਦੇ ਫੋਨ ਦੇ ਵਿੱਚ ਪਾਲਟੀ ਆ ਉਹ ਤਾਂ ਕਦੀ ਵੀ ਇਹੋ ਜਿਹੀ ਗਲਾਰੀ ਨਹੀਂ ਕਰਦਾ ਜਿਹਦੇ ਫੋਨ 'ਚ ਹੀ ਪਾਲਟੀ ਨਹੀਂ ਜਿਹੜਾ ਬਿਜ਼ਨਸਮੈਨ ਆ ਜਿਹੜਾ ਬੰਦਾ ਕਾਰਪੋਰੇਟ ਘਰਾਣਿਆਂ ਦਾ ਹੈੱਡ ਆ ਉਹ ਬੰਦਾ ਤੇ ਜੋ ਮਰਜ਼ੀ ਕਰ ਸਕਦਾ ਕੋਈ ਇਹ ਦੋਰਾਏ ਨਹੀਂ ਹਰ ਵਾਰੀ ਮੈਨੂੰ ਕੋਸ਼ਿਸ਼ ਕਰਦੇ ਆ ਵੀ ਇਹਨੂੰ ਕਿਦਾਂ ਥੱਲੇ ਲਾਇਆ ਜਾਵੇ ਕਿਦਾਂ ਦੱਬਿਆ ਜਾਵੇ ਪਰ ਜਿਹੜਾ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਚਾਹੀਦੀ ਤੇ ਲੋਕਾਂ ਦਾ ਪਿਆਰ ਚਾਹੀਦਾ ਲੋਕਾਂ ਨੂੰ ਜ਼ਰੂਰ ਗਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਜਿਹੜਾ ਬੰਦਾ ਸਿਟੀਜ਼ਨ ਹੀ ਨਹੀਂ ਹੈ ਨਹੀਂ ਇੰਡੀਆ ਦਾ ਉਹ ਬੰਦਾ ਇਲੈਕਸ਼ਨ ਲੜ ਸਕਦਾ ਤੁਸੀਂ ਮੇਰੇ ਘਰ ਦਾ ਦੱਸੋ ਵੀ ਜਿਹੜਾ ਬੰਦਾ ਸਿਟੀਜ਼ਨ ਅਮਰੀਕਾ ਦਾ ਹੋਵੇ ਉਹ ਇੱਥੇ ਇਲੈਕਸ਼ਨ ਲੜ ਸਕਦਾ ਕਲੀਅਰ ਕਰੇ ਪਹਿਲਾਂ ਵੀ ਸਿਟੀਜ਼ਨ ਕਿੱਥੋਂ ਦਾ ਤੁਸੀਂ ਜਾ ਕੇ ਕਹਿੰਦੇ ਸਰਵੇ ਤੇ ਕਰਾਓ ਹਾਲਾਤ ਪੂਰ ਥਲੇ ਤੇ ਕੀ ਬਣੇ ਆ ਇਹ ਤੇ ਅਸੀਂ ਸੀ ਜਿਹੜੇ ਕਾਲੀਆਂ ਨਾਲ ਵੀ ਲੜ ਆਪਣੀ ਪਾਰਟੀ ਦੇ ਵਰਕਰਾਂ ਨਾਲ ਵੀ ਖੜੇ ਹੋਏ ਆ ਹੁਣ ਵੀ ਖੜੇ ਹੋਏ ਆ ਇਹ ਲੋਕ ਤੇ 2004 ਚ ਇੱਕ ਵਾਰ ਆਏ ਸੀ ਬਿਜ਼ਨਸਮੈਨ ਆ ਆਉਂਦੇ ਆ ਮਹੀਨਾ ਕਾ ਆਪਣਾ ਲੋਕਾਂ ਨੂੰ ਬੇਫਕ ਬਣਾਵਨੂ ਕਿ ਮਾੜਾ ਮਟਾ ਕਰਕੇ ਤੇ ਗਾਂ ਜਾਂਦੇ ਆ ਮੁੜ ਕੇ ਕਿੰਨੇ ਲੱਭਣਾ ਰਹੇ ਅਸੀਂ ਜਾਣਾ ਇੱਥੇ ਸਾਰੇ ਟੈਂਡਰ ਇਹਦੇ ਚੰਡੀਗੜ੍ਹੋਂ ਸਾਈਟ ਦੇ ਆ ਬੰਦੇ ਟੈਂਡਰ ਹੁੰਦੇ ਪੇਮੈਂਟ ਵੀ ਉੱਥੇ ਹੀ ਹੁੰਦੀ ਹੈ ਇਹ ਤੇ ਥੱਲੇ ਦੇ ਡੀਸੀ ਲੈਵਲ ਤੱਕ ਜਾਂ ਥੱਲੇ ਸਾਡੇ ਤਾਂ ਕਮਨਗਰਾਨੀ ਰੱਖਣਾ ਸਾਡੇ ਤੱਕ ਤਾਂ ਕੁਝ ਆਉਂਦਾ ਹੀ ਨਹੀਂ ਨਾ ਸਾਨੂੰ ਟੈਂਡਰ ਪ੍ਰੋਸੀਜਰ ਦਾ ਪਤਾ ਕੌਣ ਕੀ ਕਰਦਾ ਪੈਸੇ ਕਿੱਥੋਂ ਜਾਂਦੇ ਕਿੱਥੋਂ ਪੇਮੈਂਟ ਹੁੰਦੀ ਹੈ ਇਹ ਤੇ ਚੰਡੀਗੜ੍ਹ ਲੈਵਲ ਦਾ ਕੰਮ ਸੀ ਔਰ ਸਾਰਾ ਪ੍ਰਬੰਧ ਦੇਖੋ ਸਾਡੇ 550 ਸਾਲਾਂ ਦਾ ਇੰਨਾ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਕਿ ਕਰੋੜ ਬੰਦਾ ਮੱਥਾ ਟੇਕੇ ਗਿਆ ਰਹਿ ਕੇ ਗਿਆ ਲੰਗਰ ਛੱਕੇ ਗਿਆ ਆ ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਪਾਰਕਿੰਗ ਦੀ ਹਰ ਤਰ੍ਹਾਂ ਜਿਹੜੀ ਮੁਸ਼ਕਲ ਜਿਹੜੀ ਹੱਲ ਹੋਈ ਔਰ ਕੋਈ ਇਹਨਾਂ ਨੇ ਉਦੋਂ ਵੀ ਇਤਨਾ ਪਾਉਂਦੀ ਕੋਸ਼ਿਸ਼ ਕੀਤੀ ਜਿਹੜਾ ਬੰਦਾ ਗੁਰਨਾਨ ਸਿੰਘ ਆ ਉਹਦੇ ਕੰਮ ਚ ਜੜੇ ਤਨਾ ਪਾਉਂਦਾ ਜੇ ਇਹੋ ਜੇ ਕੰਮਾਂ ਚ ਪਾਉਂਦਾ ਨਾ ਉਹ ਕੰਨਾ ਜੀ ਵਜਾਈਦਾ ਕਰਦਾ ਵੇਖ ਲੋ ਕੰਨਾ ਜੀ ਵਜਾਈਦੇ ਕਰਦੇ ਅੱਜ ਜਿਹੜਾ ਕਹਿੰਦੇ 550 ਕਰੋੜ ਆਇਆ 260 ਕਰੋੜ ਦੀ ਸਮਾਰਟ ਸਿਟੀ ਮਨਜ਼ੂਰ ਹੋਈ ਸਤਾਂਪੁਰ ਲੋਧੀ ਉਹਦੇ ਚੋਂ ਅੱਧਾ ਪੈਸਾ ਪੰਜਾਬ ਸਰਕਾਰ ਨੇ ਪਾਉਣਾ ਸੀ ਅੱਧਾ ਸੈਸ ਨੇ ਉਹਦੇ ਚ ਸਿਰਫ ਇੱਕ ਕੰਮ ਹਜੇ ਸ਼ੁਰੂ ਹੋਇਆ ਜਿਹੜਾ ਆ ਸੋਲਰ ਸਿਸਟਮ ਜਿਹੜਾ ਸਰਕਾਰੀ ਬਿਲਡਿੰਗਾਂ ਤੇ ਉਹ ਸ਼ੁਰੂ ਹੋ ਗਿਆ ਔਰ ਦੂਸਰਾ ਇੱਕ ਟੈਂਡਰ ਹੋਇਆ ਫਤੂਕਿੰਗ ਵਾਲੀ ਸਰਕਾਰ ਦਾ 70 ਕਰੋੜ ਦਾ ਇੱਕ ਡੈਡਵੰਡੀ ਵਾਲੀ ਦਾ ਹੋਇਆ ਬਾਕੀ ਕੰਮ ਜਿਹੜੇ ਆ ਉਹ ਹਜੇ ਸ਼ੁਰੂ ਹੋਣੇ ਆ ਫੇ ਆ 500 ਕਰੋੜ ਰੁਪਈਆ ਦਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਉਹ ਜ਼ਮੀਨ ਜਿਹੜੀ ਐਕਵਾਇਰ ਕਰਕੇ ਅਸੀਂ ਦੇਤੀ ਆ ਉਹਦਾ ਕੋਈ ਪੈਸਾ ਨਹੀਂ ਆਇਆ ਸਭ ਕੁਝ ਉਹ ਹਜੇ ਆਉਣਾ ਆ ਉਹ ਪਿੰਡ ਬਾਬੇ ਨਾਨਕ ਦਾ ਜਿਹੜਾ ਸੈਂਟਰ ਦੀ ਪ੍ਰੋਜੈਕਟ ਆ ਔਰ ਸੈਂਟਰੀ ਉਹਨੂੰ ਕਰਦਾ ਤੁਹਾਡਾ ਤੇ ਰਾਣਾ ਗੁਰਜੀਤ ਸਿੰਘ ਦਾ ਆਪਸ 'ਚ ਇਹ ਪੀਚਾ ਕਿਉਂ ਫਸਿਆ ਹੋਇਆ ਵਾ ਕੀ ਗੱਲ ਆ ਕਿ ਤੁਸੀਂ ਦੋਨੇ ਕਾਂਗਰਸੀ ਲੀਡਰ ਹੋ ਐਮ ਐਲ ਏ ਹੋ ਔਰ ਇੱਕੋ ਹੀ ਜਿਹੜਾ ਏਰੀਆ ਵਾ ਉਥੇ ਕੰਮ ਕਰਦੇ ਹੋ ਲੋਕਾਂ ਦੀ ਸੇਵਾ ਕਰਦੇ ਹੋ ਇਹੋ ਜੀ ਕਿਹੜਾ ਪੀਚਾ ਜਿਹੜਾ ਤੁਹਾਡਾ ਜਿਹੜਾ ਸੁਲਝਦਾ ਨਹੀਂ ਪਈ ਇਹ ਜਿਹੜਾ ਇੰਨਾ ਹੰਕਾਰ ਮੈਂ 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 ਪੰਜ ਹਲਕੇ ਮੈਂ 10 ਹਲਕੇ ਮੁੱਛਾਂ ਚੱਕੀ ਫਿਰਦਾ ਤੂੰ ਠੀਕਾ ਲਿਆ ਇਹ ਤੇ ਹੰਕਾਰ ਜਿਹੜਾ ਇਹ ਤੇ ਰੱਬ ਮਾਰਦਾ ਹੰਕਾਰੀ ਇਹਦਾ ਹੰਕਾਰ ਜਿਹੜਾ ਵੱਡਿਆਂ ਵੱਡਿਆਂ ਦਾ ਟੁੱਟ ਜਾਂਦਾ ਇਹ ਤੇ ਚੀਜ਼ ਹੀ ਕੁਛ ਨਹੀਂ ਇਹ ਤੇ ਸਿਰਫ ਲੋਕਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਵੀ ਕਿਸੇ ਤਰ੍ਹਾਂ ਕਿੱਦਾਂ ਨਾ ਕਿੱਦਾਂ ਵੀ ਇਹਨੂੰ ਨੱਪਿਆ ਜਾਵੇ ਇਹਨੂੰ ਦਬਿਆ ਜਾਵੇ ਇਹ ਪਰਮਾਤਮਾ ਨਾਲ ਦਬੇ ਇਹਨਾਂ ਹੋਏ ਹੋਏ ਬੰਦਿਆਂ ਦੇ ਦੱਬਿਆ ਨਹੀਂ ਦਬਦੇ ਹੁਣ ਭਜਾਵਾਂਗੇ ਜਰਾ ਕੁ ਠਹਿਰ ਜੋ ਮੈਂ ਸੋਚਦਾ ਸੀ ਵੀ ਡੇਢ ਮਹੀਨਾ ਹੋ ਗਿਆ ਕੀ ਕਹਣਾ ਇਹਨੂੰ ਕੀ ਕਹਣਾ ਸਿਰੇ ਚੜਦਾ ਜਾਂਦਾ ਕੱਲ ਆ ਗਿਆ ਇਹਦਾ ਮੁੰਡਾ ਜਿਹੜਾ ਇੱਥੇ ਉਸ ਦਿਨ ਬੜਾ ਰੌਲਾ ਪਾ ਕੇ ਜੀ ਉਹ ਕੋਈ ਮਾੜਾ ਮੋਟਾ ਝਗੜਾ ਹੋਇਆ ਤੇ ਝੂਠਾ ਪਰਚਾ ਦਾ ਜਕਰਾਤਾ ਸੁਲਤਾਨਪੁਰ ਚ ਜਿੰਨੀਆਂ ਵੀ ਲੁੱਟਾਂ ਖੋਹਾਂ ਹੋਈਆਂ ਅੱਜ ਤੱਕ ਸਾਰੇ ਬੰਦੇ ਫੜੇ ਗਏ ਕਪੂਰਸਲੇ ਦੇ ਹੁੰਦੇ ਜਿਹੜੇ ਮੁਜਰਮ ਜਾਂ ਸ਼ਾਹ ਘੋੜ ਦੇ ਹੁੰਦੇ ਵਿਧਾਨ ਸਭਾ ਚੋਣ 2022 ਜਿੱਦਾ ਜਿੱਦਾ ਨਜ਼ਦੀਕ ਆnde ਜਾ ਰਹੇ ਨੇ ਉਦਾਂ ਉਦਾਂ ਹੀ ਚੋਣਵੀ ਜਿਹੜਾ ਮੈਦਾਨ ਆ ਉਹ ਗਰਮ ਹੁੰਦਾ ਜਾ ਰਿਹਾ ਜੇ ਗੱਲ ਕਰੀਏ ਸੁਲਤਾਨਪੁਰ ਲੋਧੀ ਦੀ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਦੀ ਦਾਅਵੇਦਾਰੀ ਲਈ ਇੱਕ ਨਵਾਂ ਚਿਹਰਾ ਸਾਹਮਣੇ ਆ ਰਿਹਾ ਹੈ ਇੰਦਰ ਪ੍ਰਤਾਪ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਇੰਦਰ ਪ੍ਰਤਾਪ ਆਪਣੇ ਆਪ ਨੂੰ ਕਾਂਗਰਸ ਦੀ ਦਾਅਵੇਦਾਰੀ ਪੇਸ਼ ਕਰਦੇ ਨੇ ਔਰ ਇੱਥੇ ਇਸ ਵਕਤ ਅਸੀਂ ਮੌਜੂਦ ਆ ਅ ਇੱਥੋਂ ਦੇ ਮੌਜੂਦਾ ਵਿਧਾਇਕ ਜੋ ਕਿ 10 ਸਾਲ ਤੋਂ ਪਿਛਲੇ 10 ਸਾਲ ਤੋਂ ਇੱਥੇ ਕਾਂਗਰਸ ਦੀ ਸੀਟ ਤੋਂ ਜਿੱਤ ਕੇ ਸਾਹਮਣੇ ਆਏ ਨੇ ਔਰ ਸੇਵਾ ਕਰ ਰਹੇ ਨੇ ਇਸ ਇਲਾਕੇ ਦੀ ਉਹ ਉਹਨਾਂ ਨੇ ਗੱਲ ਕਰਾਂਗੇ ਕਿ ਐਸਲੇ ਕਿੱਦਾਂ ਦਾ ਮਾਹੌਲ ਹੈ ਐਸਲ ਸੁਲਤਾਨਪੁਰ ਲੋਧੀ ਦੇ ਵਿੱਚ ਜੇ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਵੀ ਆ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਵੀ ਉਮੀਦਵਾਰ ਆ ਚੁੱਕੇ ਨੇ ਔਰ ਲੋਕਾਂ ਦਾ ਰੁਝਾਨ ਕਿੱਦਾਂ ਦਾ ਹੈਗਾ ਵਾ ਨਵਤੇਜੀ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਮਿੰਨੀ ਪਾਕਟ ਦੇ ਵਿੱਚ ਬਿਲਕੁਲ ਧੰਨਵਾਦ ਜੀ ਜਿਹੜੇ ਮਿੰਨੀ ਪਾਕਟ ਦੇਖਣ ਆਲੇ ਸਾਡੇ ਸਾਰੇ ਦਰਸ਼ਕ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਆ ਕਾਫੀ ਗਰਮ ਹੈਗਾ ਵਾ ਔਰ ਦੂਜੀ ਪਾਰਟੀ ਦੇ ਵਿਰੋਧ ਦੇ ਇਲਾਵਾ ਜਿਹੜਾ ਵਾ ਆਪਣੀ ਹੀ ਪਾਰਟੀ ਦਾ ਇੱਕ ਬਹੁਤ ਵੱਡਾ ਵਿਰੋਧ ਹੋ ਰਿਹਾ ਹੈਗਾ ਇਹ ਜਦੋਂ ਇਲੈਕਸ਼ਨ ਚ ਕੋਈ ਪਹਿਲੀ ਵਾਰ ਹੀ ਨਹੀਂ ਹੋ ਰਿਹਾ ਇਹ ਤੇ ਜਦੋਂ ਜਦੋਂ ਇਲੈਕਸ਼ਨ ਆਈ ਆ ਜਦੋਂ ਜਦੋਂ ਮੈਂ ਇਲੈਕਸ਼ਨ ਲੜੀ ਆ ਉਦੋਂ ਹੀ ਜਿਹੜੇ ਕਾਰਪੋਰੇਟ ਘਰਾਣੇ ਆ ਕੋਸ਼ਿਸ਼ ਕਰਦੇ ਰਹਿ ਆ ਵੀ ਅਸੀਂ ਇੱਕ ਆਮ ਬੰਦੇ ਨੂੰ ਜਿਹੜਾ ਕਦੀ ਅੱਗੇ ਨਾ ਆਉਂਦਾ ਈ ਹਰ ਜਗ੍ਹਾ ਤੇ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਕਾਂਗਰਸ ਪਾਰਟੀ ਆ ਇਹ ਕੋਈ ਦੂਜੀਆਂ ਪਾਰਟੀਆਂ ਵਰਗੀ ਨਹੀਂ ਵੀ ਜਿੱਥੇ ਇੱਕ ਪਰਿਵਾਰ ਦੇ ਵਿੱਚ ਦੋ ਟਿਕਟਾਂ ਮਿਲ ਜਾਣਗੀਆਂ ਜਾਂ ਕੁਝ ਮਿਲ ਜਾਣਗੀਆਂ ਇਹ ਤੇ 2007 ਦੀ ਗੱਲ ਲਾ ਲਓ 12 ਦੀ ਲਾ ਲਓ 17 ਦੀ ਲਾ ਲਓ ਹਰ ਵਾਰੀ ਮੇਰੇ ਖਿਲਾਫ ਕੈਂਡੀਡੇਟ ਅਨਾਉਂਸ ਕਰਦੇ ਆ ਔਰ ਪ੍ਰਮਾਤਮਾ ਦੀ ਕਿਰਪਾ ਨਾਲ ਪਾਰਟੀ ਜਿਹੜੀ ਆ ਉਹ ਬੜਾ ਸੋਚ ਸਮਝ ਕੇ ਮੇਰੇ ਤੇ ਜਿਹੜਾ ਯਕੀਨ ਕਰਦੀ ਆ ਵਿਸ਼ਵਾਸ ਜੁਦਾਉਂਦੀ ਆ ਐਦਕੀ ਵੀ ਪਾਰਟੀ ਜਿਹੜਾ ਬੜਾ ਵਧੀਆ ਸੋਚ ਸਮਝ ਕੇ ਜਿਹੜਾ ਵਿਸ਼ਵਾਸ ਮੇਰੇ ਤੇ ਜਤਾਊਗੀ ਔਰ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਬਣ ਜਾ ਰਹੀ ਆ ਉਹ ਨਾ ਦੀ ਚੋਰੀ ਚ ਪਾਵਾਂਗੇ ਆ ਗੱਲ ਕਰੀਏ ਜੇ ਸੁਲਤਾਨਪੁਰ ਲੋਧੀ ਦੇ ਸੁਲਤਾਨਪੁਰ ਲੋਧੀ ਦੇ ਜਿਹੜੇ ਵੋਟਰ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਵਾ ਗੁੰਮਰਾਹ ਕੀਤਾ ਜਾ ਰਿਹਾ ਦੋ ਪਾਸੇ ਇੱਕ ਪਾਸੇ ਤੁਸੀਂ ਉਹ ਇੱਕ ਪਾਸੇ ਇੰਦਰ ਪ੍ਰਤਾਪ ਆਪਣੇ ਆਪ ਨੂੰ ਕਾਂਗਰਸ ਉਮੀਦਵਾਰ ਕਹਿ ਰਹੇ ਨੇ ਕੀ ਕਾਂਗਰਸ ਪਾਰਟੀ ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਕੋਈ ਸਖਤ ਕਦਮ ਨਹੀਂ ਉਠਾਏਗੀ ਕੋਈ ਨਿਯਮ ਜਾਂ ਕਾਨੂੰਨ ਕੋਈ ਪਾਰਟੀ ਦੇ ਆਪਣੇ ਵਿਧਾਨ ਜਿਹਦਾ ਪਿਛਲੇ ਸਮੇਂ ਦੇ ਵਿੱਚ ਉਪ ਮੁੱਖ ਮੰਤਰੀ ਸੋਰੀ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਅਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਦੂਜਾ ਕਾਂਗਰਸ ਪਾਰਟੀ ਦਾ ਉਮੀਦਵਾਰ ਕੋਈ ਇੰਟਰਫੀਰੈਂਸ ਨਹੀਂ ਕਰਦਾ ਬਟ ਫਿਰ ਵੀ ਇੰਟਰਫੀਰੈਂਸ ਹੋ ਰਹੀ ਕੀ ਕਹੋਗੇ ਇਹ ਤੇ ਦੇਖੋ ਕਾਂਗਰਸ ਪਾਰਟੀ ਸਖਤ ਐਕਸ਼ਨ ਲੈਣ ਜਾ ਰਹੀ ਆ ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਬੜੀ ਡਿਸਪਲਿਨਡ ਪਾਰਟੀ ਆ ਜਿਹੜਾ ਵੈਸੇ ਤੇ ਜਿੱਦਾਂ ਉਹਨਾਂ ਨੇ ਕਿਹਾ ਸੀ ਡਿਪਟੀ ਸੀਐਮ ਸਾਹਿਬ ਨੇ ਵੀ ਜਿਹਦੇ ਖੂਨ ਦੇ ਵਿੱਚ ਪਾਰਟੀ ਆ ਉਹ ਤਾਂ ਕਦੀ ਵੀ ਇਹੋ ਜਿਹੀ ਗਦਾਰੀ ਨਹੀਂ ਕਰਦਾ ਜਿਹਦੇ ਖੌਂਚੀ ਪਾਰਟੀ ਨਹੀਂ ਜਿਹੜਾ ਬਿਜ਼ਨਸਮੈਨ ਆ ਜਿਹੜਾ ਬੰਦਾ ਕਾਰਪੋਰੇਟ ਘਰਾਣਿਆਂ ਦਾ ਹੈੱਡ ਆ ਉਹ ਬੰਦਾ ਤੇ ਜੋ ਮਰਜ਼ੀ ਕਰ ਸਕਦਾ ਨਾ ਉਹਨਾਂ ਨੂੰ ਪਾਰਟੀਆਂ ਨਾਲ ਕੋਈ ਮਤਲਬ ਨਹੀਂ ਕਾਂਗਰਸ ਪਾਰਟੀ ਦੇ ਨਾਲ ਅਸੀਂ ਉਹਨਾਂ ਸਮਿਆਂ ਦੇ ਵਿੱਚ ਰਹੇ ਜਦੋਂ ਇੱਥੇ ਬਾਹਰ ਕੋ ਨਿਕਲਦਾ ਨਹੀਂ ਹੁੰਦਾ ਸੀ ਤੇ ਇਸ ਕਰਕੇ ਇਹ ਜਿਹੜਾ ਸਾਡੀ ਹਾਈ ਕਮਾਂਡ ਆ ਉਹ ਐਕਸ਼ਨ ਵੀ ਲਊਗੀ ਸਭ ਕੁਝ ਹੋਊਗਾ ਸਾਰਿਆਂ ਦੇ ਸਾਹਮਣੇ ਹੋਊਗਾ ਕੋਈ ਇਹ ਦੋਰਾਏ ਨਹੀਂ ਹਰ ਵਾਰੀ ਮੈਨੂੰ ਕੋਸ਼ਿਸ਼ ਕਰਦੇ ਆ ਵੀ ਇਹਨੂੰ ਕਿੱਦਾਂ ਥੱਲੇ ਲਾਇਆ ਜਾਵੇ ਕਿੱਦਾਂ ਦੱਬਿਆ ਜਾਵੇ ਪਰ ਜਿਹੜਾ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਚਾਹੀਦੀ ਤੇ ਲੋਕਾਂ ਦਾ ਪਿਆਰ ਚਾਹੀਦਾ ਲੋਕਾਂ ਨੂੰ ਜ਼ਰੂਰ ਗਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਸਾਡੇ ਲੋਕ ਆ ਜਿਹੜੇ ਕੋਈ ਆਸੇ-ਪਾਸੇ ਮੈਂ ਸਮਝਦਾ ਕੋਈ ਗਮਰਾਹ ਮਾੜਾ-ਮੋਟੇ ਹੋਏ ਉਹ ਵਾਪਸ ਆਉਣ ਲੱਪੇ ਆ ਜਦੋਂ ਅੱਜ ਜੀ ਤੁਸੀਂ ਦੇਖਿਆ ਉਹਨਾ ਬਲਾਕ ਸੰਪਤੀ ਮੈਂਬਰ ਸਾਡੇ ਇੱਕ ਦੋ ਸਰਪੰਚ ਜਿਹੜੇ ਗਏ ਸੀਗੇ ਭਲੇਖੇ ਨਾ ਝੂਠ ਬੋਲ ਕੇ ਲੈ ਜਾਂਦੇ ਆ ਉਹ ਵਾਪਸ ਉਹਨਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਹਦੇ ਨਾਲ ਤੇ ਕਿੱਥੇ ਕੋਈ ਬੰਦਾ ਸਟੈਂਡ ਕਰਦਾ ਇਹ ਤਾਂ ਸ਼ਰਾਰਤ ਕਰ ਰਹੇ ਆ ਜਿਹੜਾ ਬੰਦਾ ਸਿਟੀਜ਼ਨ ਹੀ ਨਹੀਂ ਹੈ ਨੀਂ ਅੰਡੀਆ ਦਾ ਉਹ ਬੰਦਾ ਇਲੈਕਸ਼ਨ ਲੜ ਸਕਦਾ ਤੁਸੀਂ ਮੇਰੇ ਘੱਲ ਦਾ ਦੱਸੋ ਵੀ ਜਿਹੜਾ ਬੰਦਾ ਸਿਟੀਜ਼ਨ ਅਮਰੀਕਾ ਦਾ ਹੋਵੇ ਉਹ ਇੱਥੇ ਇਲੈਕਸ਼ਨ ਲੜ ਸਕਦਾ ਕਲੀਅਰ ਕਰੇ ਪਹਿਲਾਂ ਵੀ ਸਿਟੀਜ਼ਨ ਕਤੋਂ ਦਾ ਇਸ ਲਈ 10 ਸਾਲ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ ਕਿਸੇ ਨੇ ਪੁੱਛਿਆ ਨਹੀਂ ਵਰਕਰਾਂ ਨੂੰ ਬੁਰੀ ਹਾਲਤ ਆ ਉਥੋਂ ਦਾ ਜਿਹੜਾ ਆਮ ਕਾਂਗਰਸੀ ਆ ਉਹ ਤਾਂ ਗੁੱਠੇ ਲੱਗਾ ਪਿਆ ਤੁਸੀਂ ਇਹ ਜਾ ਕੇ ਕਿਤੇ ਸਰਵੇ ਤੇ ਕਰਾਓ ਹਾਲਾਤ ਕਪੂਰਥਲੇ ਤੇ ਕੀ ਬਣੇ ਆ ਇਹ ਤੇ ਅਸੀਂ ਸੀ ਜਿਹੜੇ ਕਾਲੀਆਂ ਨਾਲ ਵੀ ਲੜਦੇ ਰਹੇ ਆ ਆਪਣੀ ਪਾਰਟੀ ਦੇ ਵਰਕਰਾਂ ਨਾਲ ਵੀ ਖੜੇ ਹੋਏ ਆ ਹੁਣ ਵੀ ਖੜੇ ਹੋਏ ਆ ਇਹ ਲੋਕ ਤੇ 2004 ਚ ਇੱਕ ਵਾਰੀ ਆਏ ਸੀ ਬਿਜ਼ਨਸਮੈਨ ਆ ਆਉਂਦੇ ਆ ਮਹੀਨਾ ਆਪਣਾ ਲੋਕਾਂ ਨੂੰ ਬੇਖੂਬ ਬਣਾਵਨੂ ਕਿ ਮਾੜਾ ਮੋਟਾ ਕਰਕੇ ਤੇ ਗਾਂ ਜਾਂਦੇ ਆ ਮੁੜ ਕੇ ਕਿੰਨੇ ਲੱਭਣਾ ਰਹੇ ਆ ਅਸੀਂ ਜਾਣਾ ਇੱਥੇ ਜਿਹਦਾ ਘਰ ਘਾਟ ਇੱਥੇ ਜਿਹਦੇ ਪਰਿਵਾਰ ਇੱਥੇ ਆ ਉਹਨਾਂ ਨੇ ਜਿਹੜਾ ਲੋਕਾਂ ਨੂੰ ਵਿਸ਼ਵਾਸ ਆ ਉਹਨਾਂ ਹੀ ਰਹਿਣਾ ਇਹ ਲੋਕ ਆਉਂਦੇ ਆ ਆਪਣੀ ਸਿਆਸਤ ਖੇਡ ਕੇ ਬਣ ਗਿਆ ਕੰਮ ਠੀਕ ਹੈ ਨਹੀਂ ਤੇ ਕਰਨ ਚਲੇਗਾ ਤੁਹਾਡੇ ਤੇ ਬڑے આરોਪ ਲਗਾ ਰਹੇ ਨੇ বারবার ਵਿਰੋਧੀ ਤਰ ਵੀ ਲਾ ਰਹੀ ਆ ਔਰ ਤੁਹਾਡੇ ਜਿਹੜੇ ਕਾਂਗਰਸੀ ਦੇ ਲੀਡਰ ਜਿਹੜੇ ਨੇ ਹੁਣ ਇਸ ਵੇਲੇ ਮੌਜੂਦਾ ਜਿਹੜੇ ਤੁਹਾਡੇ ਵਿਰੋਧ ਚ ਖੜੇ ਹੋਏ ਨੇ ਉਹ ਵੀ ਤੁਹਾਡੇ ਦੇ 550 ਸਾਲਾਂ ਦੇ ਭ੍ਰਸ਼ਟਾਚਾਰ ਦੇ આરોਪ ਲਾ ਰਹੇ ਨੇ ਤੁਹਾਡੇ ਤੇ ਕਿਉਂ આરોਪ ਲੱਗ ਰਹੇ ਨੇ ਇਹ ਤੇ ਮੈਂ ਤੁਹਾਨੂੰ ਦੱਸਿਆ ਨਾ ਵੀ ਦੇਖੋ ਬਾਬੇ ਨਾਨਕ ਦਾ ਪ੍ਰੋਗਰਾਮ ਹੋਇਆ 550 ਸਾਲਾ ਹੋਇਆ ਇਸ ਇਹ ਚੋਂ ਪੈਸੇ ਖਾ ਕੇ ਕਿਸੇ ਨੇ ਰੱਬ ਨੂੰ ਜਵਾਬ ਨਹੀਂ ਦੇਣਾ ਨਾਲੇ ਇਹ ਜਿਹੜਾ ਪੈਸਾ ਜਿਹੜਾ 2.25 ਕੋਰਡ ਰੁਪਈਆ ਲੱਗਾ ਹਨ ਉਹ ਤੇ ਆਨ ਰਿਕਾਰਡ ਆ ਕੋਈ ਵੀ ਬੰਦਾ ਚੈੱਕ ਕਰਾ ਲਵੇ ਕਹੀ ਜਾਂਦਾ 550 ਕੋਰਡ ਆਇਆ 50 ਕੋਰਡ 53 ਕੋਰਡ ਰੁਪਈਆ ਲੱਗਾ ਟੈਂਟ ਸਿਟੀ ਦੇ ਬਾਕੀ 126 ਕਿਲੋਮੀਟਰ ਹਲਕੀਆਂ ਦੀਆਂ ਸੜਕਾਂ ਅਠਾ ਅਸੀਂ ਕੀਤੀਆਂ ਜਿਹੜੀਆਂ 18 ਫੁੱਟ ਕੁਝ ਪੁਲ ਬਣਾਏ ਅਸੀਂ ਜਿਹੜੇ ਪੁਲਾਂ ਤੇ ਲੱਗੇ ਰੈਸਟ ਹਾਊਸ ਇੱਥੇ ਨਹੀਂ ਸੀ ਰੈਸਟ ਹਾਊਸ ਬਣਾਏ ਮੀਟਿੰਗ ਹਾਲ ਨਹੀਂ ਸੀ ਬੱਸ ਸਟੈਂਡ ਇੱਥੇ ਨਾਂ ਤੇ ਤੇ ਬੋਰਡ ਸੀ ਇੱਕ ਇਹ ਹਾਲਾਤ ਸ਼ਹਿਰ ਦੇ ਵਿੱਚ ਸੱਤ ਲਾਈਟਾਂ ਜਗਦੀਆਂ ਸੀ ਅੱਜ 1700 ਲਾਈਟ ਜਗਦੀ ਹੈ ਇਹ ਜਿਹੜੇ ਸਾਰੇ ਆਨ ਰਿਕਾਰਡ ਆ ਜਿਹੜਾ ਮਰਜ਼ੀ ਲੈ ਲਵੇ ਵੀ ਕਿੰਨੇ ਪੈਸੇ ਆਏ ਕਿੰਨੇ ਲੱਗੇ 200 ਮੈਂ ਤੁਹਾਨੂੰ ਦੱਸ ਕਿ ਕਿੰਨਾ ਲੱਗਾ ਔਰ ਸਾਰੇ ਟੈਂਡਰੇ ਦੇ ਚੰਡੀਗੜ੍ਹੋਂ ਸੈਕਟਰੀ ਲੈਵਲ ਦੇ ਟੈਂਡਰ ਹੁੰਦੇ ਆ ਪੇਮੈਂਟ ਵੀ ਉੱਥੇ ਹੀ ਹ ਇਹ ਤੇ ਥੱਲੇ ਤੇ ਡੀਸੀ ਲੈਵਲ ਤੱਕ ਜਾਂ ਥੱਲੇ ਸਾਡੇ ਤੱਕ ਕੰਮ ਨਾ ਕਰਾਨੀ ਰੱਖਣਾ ਸਾਡੇ ਤੱਕ ਤਾਂ ਕੁਝ ਆਉਂਦਾ ਹੀ ਨਹੀਂ ਨਾ ਸਾਨੂੰ ਟੈਂਡਰ ਪ੍ਰੋਸੀਜਰ ਦਾ ਪਤਾ ਕੌਣ ਕੀ ਕਰਦਾ ਪੈਸੇ ਕਿੱਥੋਂ ਜਾਂਦੇ ਕਿੱਥੋਂ ਪੇਮੈਂਟ ਹੁੰਦੀ ਹੈ ਇਹ ਤੇ ਚੰਡੀਗੜ੍ਹ ਲੈਵਲ ਦਾ ਕੰਮ ਸੀ ਔਰ ਜਿਹੜਾ ਸਰੇਸ਼ ਕੁਮਾਰ ਜੀ ਦੀ ਗਵਾਹੀ ਦੇ ਵਿੱਚ ਸਾਰਾ ਕੁਝ ਹੋਇਆ ਸੀ ਹੈਲੀਪੈਡ ਪ੍ਰਧਾਨ ਮੰਤਰੀ ਜੀ ਨੇ ਆਉਣਾ ਸੀ ਰਾਸ਼ਟਰਪਤੀ ਜੀ ਨੇ ਆਉਣਾ ਸੀ ਉਹ ਹੈਲੀਪੈਡ ਹਜੇ ਵੀ ਬਣੇ ਆ ਪੰਚਾਇਤੀ ਜ਼ਮੀਨ ਦੇ ਵਿੱਚ ਬਣੇ ਆ ਔਰ ਉਸ ਜ਼ਮੀਨ ਦੇ ਵਿੱਚ ਸਾਰਾ ਪ੍ਰਬੰਧ ਦੇਖੋ 550 ਸਾਲਾਂ ਦਾ ਇੰਨਾ ਵਧੀਆ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਵੀ ਕਰੋੜ ਬੰਦਾ ਮੱਥਾ ਟੇਕ ਕੇ ਗਿਆ ਰਹਿ ਕੇ ਗਿਆ ਲੰਗਰ ਛੱਕ ਕੇ ਗਿਆ ਉਹ ਟ੍ਰਾਂਸਪੋਰਟੇਸ਼ਨ ਦੀ ਪ੍ਰੋਬਲਮ, ਪਾਰਕਿੰਗ ਦੀ ਹਰ ਤਰ੍ਹਾਂ ਜਿਹੜੀ ਮੁਸ਼ਕਲ ਜਿਹੜੀ ਹੱਲ ਹੋਈ ਔਰ ਕੋਈ ਇਹਨਾਂ ਨੇ ਉਦੋਂ ਵੀ ਰਚਣਾ ਪਾਉਂਦੀ ਕੋਸ਼ਿਸ਼ ਕੀਤੀ ਸੀ। ਔਰ ਜਿਹੜਾ ਮੈਂ ਕਿ ਮੈਨੂੰ ਕਿਸੇ ਸੰਤ ਮਹਾਂਪੁਰਸ਼ ਨੇ ਗੱਲ ਦੱਸੀ ਸੀ ਵੀ ਜਿਹੜਾ ਬੰਦਾ ਗੁਰੂ ਨਾਨਕ ਸਾਹਿਬ ਦੇ ਕੰਮ 'ਚ ਜੜੇਚਣਾ ਪਾਉਂਦਾ ਜੇ ਇਹੋ ਜਿਹੇ ਕੰਮਾਂ 'ਚ ਪਾਉਂਦਾ ਨਾ ਉਹ ਕੰਨਾਂ 'ਚ ਵੱਜਦਾ ਫਿਰਦਾ ਵੇਖ ਲਓ ਕੰਨਾਂ 'ਚ ਵੱਜਦੇ ਫਿਰਦੇ ਅੱਜ। ਇਹ ਤੇ ਹਾਲਾਤ ਆ ਵੀ ਕਮੇਟੀ ਦੇ ਮੈਂਬਰ ਮੈਂ ਸਵਾਗਤੀ ਕਮੇਟੀ ਜ਼ਰੂਰ ਸੀ ਵੀ ਸਵਾਗਤ ਕਰਨਾ ਜਿਹੜੇ ਬਾਹਰੋਂ ਆਏ ਆ ਔਰ ਸਾਡਾ ਕਿਤੇ ਐਮਐਲਏ ਦਾ ਜਿਹੜਾ ਕਹਿੰਦੇ 550 ਕਰੋੜ ਆਇਆ 260 ਕਰੋੜ ਦੀ ਸਮਾਰਟ ਸਿਟੀ ਮਨਜ਼ੂਰ ਹੋਈ ਸਲਤਨਪੁਰ ਲੋਧੀ ਉਹਦੇ ਚੋਂ ਅੱਧਾ ਪੈਸਾ ਪੰਜਾਬ ਸਰਕਾਰ ਨੇ ਪਾਉਣਾ ਸੀ ਅੱਧਾ ਸੈਂਟਰ ਨੇ ਉਹਦੇ ਚ ਸਿਰਫ ਇੱਕ ਕੰਮ ਹਜੇ ਸ਼ੁਰੂ ਹੋਇਆ ਜਿਹੜਾ ਆ ਸੋਲਰ ਸਿਸਟਮ ਜਿਹੜਾ ਸਰਕਾਰੀ ਬਿਲਡਿੰਗਾਂ ਤੇ ਉਹ ਸ਼ੁਰੂ ਹੋ ਗਿਆ ਔਰ ਦੂਸਰਾ ਇੱਕ ਟੈਂਡਰ ਹੋਇਆ ਫਟੂਟਿੰਗ ਵਾਲੀ ਸੜਕ ਦਾ 70 ਕਰੋੜ ਦਾ ਇੱਕ ਡੈਟਵੰਡੀ ਵਾਲੀ ਦਾ ਹੋਇਆ ਬਾਕੀ ਕੰਮ ਜਿਹੜੇ ਆ ਉਹ ਹਜੇ ਸ਼ੁਰੂ ਹੋਣੇ ਆ ਪਏ ਆ ਜਿਹੜਾ ਪਿੰਡ ਬਾਬੇ ਨਾਨਕ ਦਾ ਗੱਲ ਕਰਦੇ 500 ਕਰੋੜ ਰੁਪਏ ਦਾ ਪ੍ਰਧਾਨ ਮੰਤਰੀ ਜੀ ਅਨਾਉਂਸ ਕਰਕੇ ਗਏ ਸੀ ਉਹ ਜ਼ਮੀਨ ਜਿਹੜੀ ਐਕਵਾਇਰ ਕਰਕੇ ਅਸੀਂ ਦੇਤੀ ਆ ਉਹਦਾ ਕੋਈ ਪੈਸਾ ਨਹੀਂ ਆਇਆ ਸਭ ਕੁਝ ਉਹ ਅਜੇ ਆਉਣਾ ਆ ਉਹ ਪਿੰਡ ਬਾਬੇ ਨਾਨਕ ਦਾ ਜਿਹੜਾ ਸੈਂਟਰ ਦੀ ਪ੍ਰੋਜੈਕਟ ਆ ਔਰ ਸੈਂਟਰੀ ਉਹਨੂੰ ਕਰ ਰਿਹਾ ਅ ਨਵਤੇਜ ਜੀ ਇੱਕ ਬੜੀ ਹੀ ਗੁੰਝਲਦਲ ਗੱਲ ਹੈ ਕਿ ਤੁਹਾਡਾ ਤੇ ਰਾਣਾ ਗੁਰਜੀਤ ਸਿੰਘ ਦਾ ਆਪਸ ਚ ਇਹ ਪੇਚਾ ਕਿਉਂ ਫਸਿਆ ਹੋਇਆ ਵਾ ਕੀ ਗੱਲ ਹੈ ਕਿ ਤੁਸੀਂ ਦੋਨੇ ਕਾਂਗਰਸੀ ਲੀਡਰ ਹੋ ਐਮ ਐਲਓ ਹੋਰ ਇੱਕੋ ਹੀ ਜਿਹੜਾ ਏਰੀਆ ਵਾ ਉਥੇ ਕੰਮ ਕਰਦੇ ਹੋ ਲੋਕਾਂ ਦੀ ਸੇਵਾ ਕਰਦੇ ਹੋ ਇਹੋ ਜੀ ਕਿਹੜਾ ਪੇਚ ਆ ਜਿਹੜਾ ਤੁਹਾਡਾ ਜਿਹੜਾ ਸੁਲਝਦਾ ਨਹੀਂ ਪਿਆ ਇਹ ਇੱਕ ਹੰਕਾਰ ਤੇ ਇੱਕ ਅਸੀਂ ਨਹੀਂਵੇਂ ਹੋ ਕੇ ਰਹਿੰਨੇ ਆ ਇਹ ਹੰਕਾਰ ਦਾ ਜਿਹੜਾ ਨਾਸ ਇਹ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਹੀ ਹੋਣਾ ਇਹ ਜਿਹੜਾ ਇੰਨਾ ਹੰਕਾਰ ਮੈਂ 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 ਪੰਜ ਹਲਕੇ ਮੈਂ 10 ਹਲਕੇ ਮੁੱਛਾਂ ਚੱਕੀ ਫਿਰਦਾ ਤੂੰ ਠੇਕਾ ਲਿਆ ਪਾਰਟੀ ਦਾ ਪਾਰਟੀ ਦੇ ਬੜੇ-ਬੜੇ-ਬੜੇ ਸਾਡੇ ਲੀਡਰ ਜਿਹੜੇ ਜਿਹੜੇ ਦੇਖਦੇ ਜਿਹੜੇ ਕੰਮ ਚਲਾ ਰਹੇ ਆ ਇਹਦੇ ਫਲਾਨੇ ਹਲਕੇ ਚਲੇ ਗਿਆ ਭਲੱਥ ਉੱਥੇ ਕੈਂਡੀਡੇਟ ਅਨਾਉਂਸ ਕਰਤਾ ਉੱਥੇ ਫਗਵਾੜੇ ਕਰਤਾ ਉੱਥੇ ਕਰਤਾ ਵੀ ਜਿਹੜਾ ਪਾਰਟੀ ਦਾ ਕੰਮ ਜਿੱਥੇ ਦਿੱਤਾ ਉੱਥੇ ਕੰਮ ਤੁਸੀਂ ਕਰੋ ਇਹ ਤੇ ਹੰਕਾਰ ਜਿਹੜਾ ਇਹ ਤੇ ਰੱਬ ਮਾਰਦਾ ਹੰਕਾਰੀ ਨੂੰ ਇਹ ਤੇ ਹੰਕਾਰ ਜਿਹੜਾ ਵੱਡਿਆਂ-ਵੱਡਿਆਂ ਦਾ ਟੁੱਟ ਜਾਂਦਾ ਇਹ ਤੇ ਚੀਜ਼ ਹੀ ਕੁਛ ਨਹੀਂ ਇਹ ਸੁਖਬੀਰ ਬਾਦਲ ਨਾਲ ਰਲੇ ਦਾ ਤੁਹਾਨੂੰ ਮੈਂ ਸੱਚ ਦੱਸ ਦਿੰਨਾ ਜਦੋਂ ਇਹ ਆਪਣੇ ਸਾਹਮਣੇ ਕੈਂਡੀਡੇਟ ਹੀ ਕੋਈ ਨਹੀਂ ਉਹਨਾਂ ਨਾਲ ਰਲਿਆ ਇੱਥੋਂ ਤੱਕ ਕਿ ਆ ਵੀ ਆਪਣੇ ਸਾਹਮਣੇ ਕੈਂਡੀਡੇਟ ਹੀ ਕੋਈ ਨਹੀਂ ਆਉਣ ਦਿੰਦਾ ਹਰ ਵਾਰੀ ਕੈਂਡੀਡੇਟ ਬਦਲ ਦਿੰਦਾ ਐਦਕੀ ਵੇਖੋ ਤਗੜੇ ਕਿਸੇ ਲੀਡਰ ਨਾਲ ਨਹੀਂ ਲੜ ਸਕਦਾ ਇਹ ਐਦਕੀ ਬੀਐਸਪੀ ਨੂੰ ਸੀਟ ਦੇ ਦਿੱਤੀ ਆ ਤਾਂ ਇਹ ਹਾਲਾਤ ਇਹ ਤੇ ਹਰ ਪਾਰਟੀਆਂ ਨਾਲ ਹੀ ਜਿਹੜਾ ਸਮਝੌਤਾ ਕੀਤਾ ਹੁੰਦਾ ਦੱਸਿਆ ਨਾ ਇਹ ਪਾਰਟੀ ਇਹਨਾਂ ਦੇ ਖੂਨ 'ਚ ਨਹੀਂ ਹੁੰਦੀ ਇਹ ਤੇ ਲੋਕ ਬਿਜ਼ਨਸਮੈਨ ਲੋਕ ਆ ਔਰ ਹੁਣ ਵੀ ਜੋ ਪਤਾ ਲੱਗਾ ਆ ਵੀ ਭਾਜਪਾ ਨਾਲ ਅੰਡਰਸਟੈਂਡਿੰਗ ਚੱਲ ਰਹੀ ਆ ਤਾਂ ਭਾਜਪਾ ਨਾਲ ਕਰਕੇ ਇਹ ਤੇ ਕਰ ਰਹੇ ਆ ਤੇ ਮੈਂ ਜਿਹੜੀ ਗੱਲ ਪੁੱਛੀ ਸੀ ਨਾ ਪਹਿਲਾਂ ਤਾਂ ਨੈਸ਼ਨੈਲਿਟੀ ਦੱਸਣ ਵੀ ਕਿੱਥੋਂ ਦੀ ਹੈ ਨੈਸ਼ਨੈਲਿਟੀ ਜੇ ਤੇ ਅਮਰੀਕਨ ਸਿਟੀਜ਼ਨ ਆ ਫਿਰ ਤੇ ਇੰਡੀਆ ਦੇ ਇਲੈਕਸ਼ਨ ਨਹੀਂ ਲੜ ਸਕਦੇ ਜੇ ਨਹੀਂ ਤੇ ਫਿਰ ਦੱਸ ਦੇਣ ਵੀ ਮੈਂ ਇਥੋਂ ਦੇ ਸਿਟੀਜ਼ਨ ਆ ਤੇ ਮੈਂ ਲੜ ਸਕਦਾ ਇਹ ਭਾਜਪਾ ਵੱਲੋਂ ਜਾ ਕੇ 6 ਸੀਟਾਂ ਲੈਣ ਦੱਸ ਲੈਣ ਸਾਡੇ ਵੱਲੋਂ ਜਿੰਨੇ ਮਰਜ਼ੀ ਲੈਣ ਸਾਡੀ ਪਾਰਟੀ ਜਿਹੜੀ ਆ ਕਾਂਗਰਸ ਪਾਰਟੀ ਆ ਉਹਨੂੰ ਖਰਾਬ ਨਾ ਕਰੇ ਅ ਤੁਸੀਂ ਜਿਦਾਂ ਦੇਖਿਆ ਕਿ ਪਿਛਲੇ ਦਿਨੀ ਇੱਕ ਤੁਸੀਂ ਟੈਂਟ ਸਿਟੀ ਦੇ ਵੀ ਉਖਾਲ ਕੇ ਸੁੱਟ ਦਿੱਤੀ ਟੈਂਟ ਜਿਹੜੀ ਸੀ ਲੱਗੇ ਰਾਣਾ ਗੁਰਜੀਤ ਸਿੰਘ ਨੇ ਇੱਥੇ ਫੰਕਸ਼ਨ ਕਰਨਾ ਸੀ ਬਾਗਵਾਨੀ ਦਾ ਔਰ ਉਸ ਤੋਂ ਬਾਅਦ ਰਾਤ ਨੂੰ 2 ਵਜੇ ਤੱਕ ਜਿਹੜੇ ਰਾਣਾ ਗੁਰਜੀਤ ਸਿੰਘ ਦੇ ਬੇਟਾ ਔਰ ਉਹਨਾਂ ਦੇ ਨਾਲ ਸਮਰਥਕ ਜਿਹੜੇ ਕਪੂਟੇ ਤੋਂ ਆਏ ਸੀਗੇ ਉਹਨਾਂ ਨੇ ਧਰਨਾ ਦਿੱਤਾ ਇੱਥੇ ਸਿਟੀ ਦੇ ਵਿੱਚ ਔਰ ਉੱਥੇ ਨਾਰੇਬਾਜੀ ਵੀ ਕੀਤੀ ਤੁਹਾਡੇ ਖਿਲਾਫ ਉਹਦਾ ਕੀ ਕਾਰਨ ਸੀ ਦੇਖੋ ਜਿਹੜਾ ਤਾਂ ਨਾ 10 ਤਰੀਕ ਨੂੰ ਸਾਡੀ ਵਰਕਰਾਂ ਦੀ ਮੀਟਿੰਗ ਰੱਖੀ ਸੀ ਵੀ 18 ਤਰੀਕ ਨੂੰ ਪਾਰਟੀ ਦੇ ਪ੍ਰਧਾਨ ਨਵਜੋਤ ਸਿੱਧੂ ਜੀ ਆ ਰਹੇ ਆ ਰੈਲੀ ਕਰਨ ਉਹਦੇ ਸਬੰਧ ਚ ਰੱਖੀ ਸੀ ਮੰਡੀ ਚ ਤੇ ਇਹਨਾਂ ਨੇ ਜਾਣ ਬੁੱਝ ਕੇ ਸੂਬਾ ਪੱਧਰੀ ਸਮਾਗਮ ਰੱਖ ਲਿਆ ਵੀ ਇਹ ਕ ਐਮਐਲਏ ਨੂੰ ਪਤਾ ਹੀ ਨਹੀਂਗਾ ਵੀ ਤੂੰ ਸਮਾਗਮ ਰੱਖ ਰਿਆ ਰੱਖਣਾ ਤੇ ਮੈਨੂੰ ਆਪਣੀ ਸਲਾਹ ਨਾ ਰੱਖੋ ਵੀ ਆਪਾਂ ਸਮਾਗਮ ਕਰ ਰਹੇ ਆ ਤੇ ਇਹਦੇ ਵਿੱਚ ਕੀ ਕੀ ਕਰਨਾ ਚਾਹੀਦਾ ਸਾਰਾ ਬਾਗਬਾਨੀ ਦੀ ਜਿਹੜੀ ਗੱਲ ਕਰਦੇ ਆ ਇੱਥੇ ਕਿੰਨਾ ਕੁ ਬਾਗ ਇੱਥੇ ਲੱਗਾ ਆ ਜਿੱਥੇ ਬਾਗ ਲੱਗਦੇ ਹਾਰਪੁਰ ਵਾਲ ਜਾਂ ਕਿਤੇ ਤੇ ਫਿਰ ਉਹਦਾ ਸਮਾਗਮ ਸੀ ਉਹ ਫਿਰ ਟੈਂਟ ਸੀ ਉਹਨਾਂ ਨੂੰ ਕਿਹਾ ਵੀ ਜਗਾ ਜਿਹੜੀ ਅਸੀਂ ਪਹਿਲਾਂ ਹੀ ਇੱਥੇ ਡਿਸਾਈਡ ਕੀਤਾ ਆ ਟੈਂਟ ਵਾਲੇ ਨੂੰ ਕਿਹਾ ਵੀ ਆਪਣਾ ਟੈਂਟ ਲਾ ਕੇ ਲੈ ਜਾਓ ਨਹੀਂ ਤੇ ਚੰਗਾ ਨਹੀਂ ਹੋਊਗਾ ਟੈਂਟ ਵਾਲਾ ਆਪਣਾ ਟੈਂਟ ਲਾ ਕੇ ਲੈ ਗਿਆ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਹੁਣ ਪਤਾ ਨਹੀਂ ਕਿੱਥੇ ਕਰਦੇ ਸਮਾਗਮ ਕਿੱਥੇ ਨਹੀਂ ਕਰਦੇ ਉਹ ਅੱਜ ਪਤਾ ਲੱਗਾ ਵੀ ਕਪੂਰਸਲੇ ਟੈਕਨੀਕਲ ਯੂਨੀਵਰਸਿਟੀ 'ਚ ਰੱਖਿਆ ਆ ਰਾਣਾ ਗੁਰਜੀਤ ਸਿੰਘ ਵੱਲੋਂ ਤੜਕਾਡੇ ਕਾਂਗਰਸ ਦੇ ਜਿਹੜੇ ਪ੍ਰਧਾਨ ਆ ਨੋਜੋਤ ਸਿੰਘ ਸਿੱਧੂ ਔਰ ਜਿਹੜੇ ਤੁਹਾਡੇ ਡਿਊਟੀ ਸੀਐਮ ਆ ਉਹਨਾਂ ਵੱਲੋਂ ਕਹਿਣ ਦੇ باوجود ਵੀ बार-बार ਇੰਟਰਫੀਰੈਂਸ ਕਰਨਾ ਔਰ बार-बार ਇਹੋ ਜੀ ਤਕਦੀਦ ਕਰਨਾ ਕੀ ਲੱਗਦਾ ਵਾ ਰਾਣਾ ਗੁਰਜੀਤ ਸਿੰਘ ਦੇ ਉੱਤੇ ਕਿਹੜੇ ਬੰਦੇ ਦਾ ਇਹੋ ਜਿਹਾ ਹੱਤ ਵਾ ਕਾਂਗਰਸੀਏ ਦਾ ਕਿ ਜਿਹੜਾ ਉਹ ਪੂਰੀ ਜਿਹੜੀ ਤੁਹਾਡੀ ਕਾਂਗਰਸ ਦੀ ਲੀਡਰਸ਼ਿਪ ਆ ਉਹਦੇ ਬਿਲਕੁਲ ਪਰਵਾਹ ਨਹੀਂ ਕਰ ਰਹੇ ਇਹ ਜਦੋਂ ਪਾਰਟੀ ਜ ਰਹਿਣਾ ਨਾ ਹੋਵੇ ਤਾਂ ਇਹੋ ਜੀ ਗੱਲ ਹੁੰਦੀ ਹੁੰਦੀ ਆ ਬਾਕੀ ਜੇ ਨਵਜੋਤ ਸਿੰਘ ਸਿੱਧੂ ਨੂੰ ਚੈਲੰਜ ਕਰ ਰਿਹਾ ਤੇ ਉਹ ਉਹ ਤੇ ਚਲੋ ਪਤਾ ਲੱਗ ਜਾਊਗਾ ਅੱਗੇ ਜਾ ਕੇ ਇਹ ਤੇ ਸਿਰਫ ਲੋਕਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਕਿਸੇ ਤਰ੍ਹਾਂ ਕਿੱਦਾਂ ਨਾ ਕਿੱਦਾਂ ਵੀ ਇਹਨੂੰ ਨੱਪਿਆ ਜਾਵੇ ਇਹਨੂੰ ਦਬਿਆ ਜਾਵੇ ਇਹ ਪਰਮਾਤਮਾ ਨਾਲ ਦਬੇ ਇਹਨਾਂ ਹੋ ਜਾ ਬੰਦਿਆਂ ਦੇ ਦੱਬਿਆ ਨਹੀਂ ਦਬਦੇ ਹੁਣ ਭਜਾਵਾਂਗੇ ਜਰਾ ਕਿ ਠਹਿਰ ਜਾਓ ਅਜੇ ਤੇ ਟੈਂਟ ਇਹਦਾ ਇਹਦਾ ਹੋ ਗਿਆ ਨਾ ਅਜੇ ਤੇ ਗਾਂ ਦਾ ਹਾਲਾਤ ਵੇਖੋ ਕੀ ਕਰਦੇ ਤੇ ਮੈਂ ਸੋਚਦਾ ਸੀ ਵੀ ਡੇਢ ਮਹੀਨਾ ਹੋ ਗਿਆ ਕੀ ਕਹਿਣਾ ਇਹਨੂੰ ਕੀ ਕਹਿਣਾ ਸਿਰੇ ਚੜਦਾ ਜਾਂਦਾ ਕੱਲ ਆ ਗਿਆ ਇਹਦਾ ਮੁੰਡਾ ਜਿਹੜਾ ਇੱਥੇ ਉਸ ਦਿਨ ਬੜਾ ਰੌਲਾ ਪਾ ਕੇ ਜੀ ਉਹ ਕੋਈ ਮਾੜਾ ਮੋਟਾ ਝਗੜਾ ਹੋਇਆ ਤੇ ਝੂਠਾ ਪਰਚਾ ਦਰਜ ਕਰਾਤਾ ਇਹ ਲੋਕ ਦੇਖੋ ਸੁਲਤਾਨਪੁਰ ਚ ਜਿੰਨੀਆਂ ਵੀ ਲੁੱਟਾਂ ਖੋਹਾਂ ਹੋਈਆਂ ਅੱਜ ਤੱਕ ਸਾਰੇ ਬੰਦੇ ਫੜੇ ਗਏ ਕਪੂਰਥਲੇ ਦੇ ਹੁੰਦੇ ਜਿਹੜੇ ਮੁਜਰਮ ਜਾਂ ਸ਼ਾਹਕੋਟ ਦੇ ਹੁੰਦੇ ਆ ਇਹ ਮੈਂ ਸਮਝਦਾ ਵੀ ਇਹ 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 ਜਿਹੇ ਅੰਸਰ ਹੀ ਇੱਥੇ ਲੁੱਟਾਂ ਖੋਹਾਂ ਕਰਾਉਂਦੇ ਆ ਸੁਲਤਾਨਪੁਰ ਦਾ ਕੋਈ ਬੰਦਾ ਫੜਿਆ ਗਿਆ ਸਾਰੇ ਮੁਜਰਮ ਜਿਹੜੇ ਹਮੇਸ਼ਾ ਕਪੂਰਥਲੇ ਜਾਂ ਜਿਹੜੇ ਸ਼ਾਹਕੋਟ ਦੇ ਹੁੰਦੇ ਆ ਇਹ ਲੋਕ ਸੁਲਤਾਨਪੁਰ ਨੂੰ ਲੁੱਟਣਾ ਚਾਹੁੰਦੇ ਆ ਚਾਹੇ ਲੁੱਟਾਂ ਖੁਆ ਕਰਾ ਕੇ ਲੁੱਟ ਲਈਏ ਚਾਹੇ ਦੂਸਰੇ ਦਾ ਨਾ ਲੁੱਟ ਲਈਏ ਇਹ ਜਿਹੜੀ ਗੱਲ ਕਿਹੜੇ ਕਰਦੇ ਆ ਕਿ ਮੈਨੂੰ ਪਤਾ ਲੱਗਿਆ ਜੀ ਕਿਸਾਨਾਂ ਦੀ ਗੱਲ ਕਰਦੇ ਸੀ ਕਿਸਾਨ ਜਾ ਕੇ ਦੇਖੋ ਬੁੱਟਰਾਂ ਦੇ ਬਾਹਰ ਜਿੱਥੇ ਲੋਕ ਕਿਸਾਨਾਂ ਦਾ ਬੁਰਾ ਹਾਲ ਕੀਤਾ ਜਿੱਥੇ ਤੁਸੀਂ ਝੂਠੇ ਪਰਚੇ ਦੇ ਕੇ ਤੇ ਕਿਸਾਨਾਂ ਨੂੰ ਅੰਦਰ ਕਰਾਇਆ ਲੋਕੇ ਜਾ ਕੇ ਦੇਖੋ ਜਿੱਥੇ ਪਿੰਡਾਂ ਦੇ ਪਿੰਡ ਦਬਾਹ ਕਰਦੇ ਆ ਇਹ ਕਿਹੜੇ ਕਿਸਾਨਾਂ ਦੀ ਗੱਲ ਕਰਦੇ ਆ ਇਹ ਤੇ ਲੋਕ ਲੋਕਾਂ ਨੂੰ ਖਤਮ ਕਰਨ ਵਾਲੇ ਆ ਉਹਨਾਂ ਦੇ ਕਾਰੋਬਾਰ ਖਤਮ ਕਰਨ ਵਾਲੇ ਆ ਇਹਨਾਂ ਦੀ ਤੇ ਅੱਖ ਕਹਿੰਦੇ ਨਾ ਕਿਸੇ ਦੇ ਘਰ ਤੇ ਪੈ ਜਾਵੇ ਤੇ ਉਹ ਨਹੀਂ ਵੱਜਦਾ ਇਹ ਤੇ ਇਹੋ ਜਿਹੇ ਲੋਕ ਆ ਇਹ ਕਿਹੜ ਗੱਲ ਕਰੀਏ ਜੇ ਆਪਾਂ ਆਰੋਪਾਂ ਦੀ ਵੀ ਗੱਲ ਕਰ ਲਈ ਤੁਹਾਡੇ ਉੱਤੇ આરોਪ ਲੱਗ ਰਹੇ ਆ ਵਿਰੋਧੀਆਂ ਦੀ ਵੀ ਗੱਲ ਕਰ ਲਈ ਸੁਲਤਾਨਪੁਰ ਲੋਧੀ ਜੇ ਗੱਲ ਕਰੀਏ ਸੁਲਤਾਨਪੁਰ ਲੋਧੀ ਦੇ ਚੋਣ ਜਿਹੜੇ ਆ ਰਹੇ ਨੇ ਉਹਨਾਂ ਦੇ ਵਿੱਚ ਕਿਹੜੇ ਇਹੋ ਜਿਹੇ ਮੁੱਦੇ ਮੇਨ ਹੈਗੇ ਆ ਤੁਹਾਡੇ ਕਿਹੜੇ ਇਹੋ ਜਿਹੇ ਵਿਕਾਸ ਦੇ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਤੁਸੀਂ ਲੋਕਾਂ ਵਿੱਚ ਜਾਓਗੇ ਦੇਖੋ ਮੈਂ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਤੁਸੀਂ ਚਲੇ ਜਾਓ ਜਾ ਕੇ ਦੇਖ ਲਓ ਪਿੰਡ ਤਕਰੀਬਨ 70 80% ਲੱਗੇ ਜਿਹੜੇ ਕੰਮ ਉਹਨਾਂ ਦੇ ਹੋ ਗਏ ਆ ਔਰ ਜਿਹੜੇ ਰਹਿੰਦੇ ਕੰਮ ਵਿਕਾਸ ਦੇ ਉਹ ਵਿਕਾਸ ਦੇ ਮੁੱਦੇ ਲੈ ਕੇ ਜਾਵਾਂਗੇ ਅਸੀਂ ਇਹਨਾਂ ਨੂੰ ਝੂਠ ਬੋਲ ਕੇ ਬਿਨਾਂ ਕਿਸੇ ਦੇ ਝੂਠਾ ਇਲਜ਼ਾਮ ਲਾ ਕੇ ਆ ਜਾਂ ਜਿੱਦਾਂ ਦੂਜੇ ਤੁਰੇ ਫਿਰਦੇ ਆ ਇਹ ਤੇ ਇਦਾਂ ਕਰਕੇ ਨਹੀਂ ਜਾਵਾਂਗੇ ਵਿਕਾਸ ਦੇ ਨਾਂ ਤੇ ਇਲੈਕਸ਼ਨ ਲੜਾਂਗੇ ਔਰ ਲੋਕਾਂ ਨੂੰ ਵਿਕਾਸ ਕੀਤਾ ਦੇਖਦਾ ਸੁਲਤਾਨਪੁਰ ਦੇ ਵਿੱਚ ਹੁੰਦਾ ਕੀ ਸੀ ਪਹਿਲਾਂ ਹਾਲਾਤ ਕੀ ਸੀ ਜਿਹੜੇ ਅੱਜ ਤੋਂ 3 ਸਾਲ ਪਹਿਲਾਂ ਹਲਕੇ ਦੇ ਦੇਖ ਲਓ ਮੈਂ ਗੱਲ ਕੀਤੀ ਸੀ ਵੀ 8 ਲਾਈਟਾਂ ਜਗਦੀਆਂ ਹੁੰਦੀਆਂ ਸੀ ਤੇ ਅੱਜ 1700 ਲਾਈਟ ਜਗਦੀ ਹੈ ਸੁਲਤਾਨਪੁਰ ਚ ਤੇ ਬਾਹਰ ਲੀਆਂ ਜਿਹੜੀਆਂ ਸੜਕਾਂ ਵਾਲੀਆਂ ਲੱਗ ਗਿਆ ਮੇਰਾ ਆਖਰੀ ਸਵਾਲ ਆ ਕਿ ਪੰਜਾਬ ਦੇ ਵਿੱਚ ਜਿਹੜੇ ਕਾਂਗਰਸ ਦੀ ਲੀਡਰਸ਼ਿਪ ਆ ਉਹ ਕਿੰਨੀ ਕੁ ਮੰਦੀ ਆ ਕਿ ਕਿੰਨੀਆਂ ਸੀਟਾਂ ਪੰਜਾਬ ਦੇ ਵਿੱਚ ਉਹ ਕਾਂਗਰਸ ਦੇ ਝੋਲੀ ਚ ਪੈਣਗੀਆਂ 80 ਪਲੱਸ ਜਿਹੜਾ ਉਹ ਸੀਟਾਂ ਜਿਹੜੀਆਂ ਕਾਂਗਰਸ ਲੈ ਕੇ ਜਾ ਰਹੀ ਆ ਔਰ ਸਰਕਾਰ ਬਣਨ ਜਾ ਰਹੀ ਆ ਦੂਜੀ ਗੱਲ ਆ ਵੀ ਕਾਲੀਦਲ ਬਾਦਲ ਤੇ ਬਿਲਕੁਲ ਹੀ ਡਿੱਗ ਪਿਆ ਔਰ ਉਹ ਤੇ ਮਤਲਬ ਇੰਨੀ ਉਮੀਦ ਤੋਂ ਜ਼ਿਆਦਾ ਵੀ ਮਤਲਬ ਇੰਨੀ ਉਮੀਦ ਨਹੀਂ ਸੀ ਜਿੰਨਾ ਡਿੱਗ ਪਿਆ ਤੋ ਇਹ ਤੇ ਜਿਹੜਾ ਦੂਜਾ ਝੂਠ ਪਾਰਟੀ ਆ ਉਹ ਤੇ ਸਿੱਧੂ ਸਾਹਿਬ ਨੇ ਉੱਥੇ ਦਿੱਲੀ ਜਾ ਕੇ ਕਾਢੀ ਤਾਂ ਉਹਨਾਂ ਦਾ ਟੀਚਰਾਂ ਦੀ ਗੱਲ ਕਰਦੇ ਸੀ ਵੀ ਇੱਥੇ ਆ ਕੇ ਟੀਚਰਾਂ ਨੂੰ ਪੱਕੇ ਕਰਾਂਗੇ ਉੱਥੇ ਜਾ ਕੇ ਟੀਚਰਾਂ ਦੇ ਤੁਸੀਂ ਛਣਿਆਦ ਵਰ ਦੇ ਪੈਸੇ ਵੀ ਕੱਟਦੇ ਆ ਔਰ ਇਹ ਸਾਰਾ ਕੁਝ ਐ ਸਾਹਮਣੇ ਲੈ ਆਉਂਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਕੁਝ ਸਾਹਮਣੇ ਆਊਗਾ ਦਾ ਆ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਨਵਤੇਜ ਜੀ ਸਾਡੇ ਨਾਲ ਜੁੜਨ ਦਾ ਔਰ ਨਵਤੇਜ ਜੀ ਦਾ ਦਾਵਾ ਹੈ ਕਿ ਕਾਂਗਰਸ ਜਿਹੜੀ ਆ ਔਰ ਪੰਜਾਬ ਦੇ ਵਿੱਚ 80 ਤੋਂ ਵੱਧ ਸੀਟਾਂ ਲੈ ਕੇ ਜਾਏਗੀ ਔਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਅਗਲੀ ਸਰਕਾਰ ਜਿਹੜੀ ਆ ਕਾਂਗਰਸ ਦੀ ਬਣਦੀ ਆ ਜਾਂ ਅਕਾਲੀ ਦਲ ਦੀ ਜਾਂ ਆਮ ਆਦਮੀ ਪਾਰਟੀ ਦੀ ਕੈਮਰਾਮੈਨ ਦਿਸੰਦਰ ਨਾਲ ਸੁਕੇਤ ਗੁਪਤਾ ਮਿੰਨੀ ਪਾਕਟ ਸੁਲਤਾਨਪੁਰ ਲੋਧੀ